ਜੰਡ ਸਾਹਿਬ ਪਾਤਸ਼ਾਹੀ ਦਸਵੀਂ। ਸੋ ਕੁਛ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰਾਂਗੇ। ਗੁਰੂ ਦੇ ਸੁੰਦਰ ਰੁਮਾਲਿਆਂ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ, ਦਰਸ਼ਨ ਕਰ ਲਓ। ਤੇ ਇੱਧਰ ਬਿਲਕੁਲ ਦਰਬਾਰ ਸਾਹਿਬ ਦੇ ਪਿੱਛੇ ਜੰਡ ਦਾ ਜੰਡ ਸਾਹਿਬ ਦਾ ਜਿਹੜਾ ਦਰਖਤ ਜੀ। ਦਰਸ਼ਨ ਕਰਾਂਗੇ ਆਪਾਂ ਗੁਰਦੁਆਰਾ ਬੀੜ ਗੁਰੂ ਜੰਡ ਸਾਹਿਬ ਪਾਤਸ਼ਾਹੀ ਦਸਵੀਂ ਜੀ। ਤੇ ਆਪਾਂ ਖੜੇ ਆ ਇਸ ਵੇਲੇ ਚਮਕੌਰ ਸਾਹਿਬ ਸਮਰਾਲਾ ਜਿਹੜੀ ਨਹਿਰ ਦੇ ਨਾਲ ਨਾਲ ਸੜਕ ਜਾ ਰਹੀ ਹੈ, ਉੱਥੇ ਖੜੇ ਆ। ਤੇ ਆ ਪਾਣੀ ਚੱਲ ਰਿਹਾ, ਕਾਫੀ ਚੜਿਆ ਹੋਇਆ ਪਾਣੀ। ਤੇ ਆਪਾਂ ਚੱਲਦੇ ਆ ਗੁਰਦੁਆਰਾ ਜੰਡ ਸਾਹਿਬ ਪਾਤਸ਼ਾਹੀ ਦਸਵੀਂ, ਦਰਸ਼ਨ ਕਰਾਂਗੇ ਚੱਲ ਕੇ। ਤੇ ਇੱਥੋਂ ਪੁਲ ਤੋਂ ਆਪਾਂ ਇੱਧਰ ਖੱਬੇ ਮੁੜਾਂਗੇ। ਲਓ ਜੀ, ਆਪਾਂ ਪਹੁੰਚਣ ਵਾਲੇ ਆ ਉਧਰ। ਆਹ ਦੇਖੋ, ਕੋਲਡ ਡਰਿੰਕ ਭਗਤ ਜੀ ਵੱਲੋਂ ਪੀਤਾ ਜਾ ਰਿਹਾ। ਉਹ ਦੇਖੋ, ਕੋਲਡ ਕੋਲਡ ਡਰਿੰਕ ਪੀ ਕੇ ਹਟਿਆ, ਕਿਆ ਬਾਤ ਆ, ਵਾਹ ਜੀ ਵਾਹ। ਦੇਖੋ ਨਹਿਰ ਚੜੀ ਹੋਈ ਆ ਸੰਗਤ ਜੀ, ਤੇ ਸਾਹਮਣੇ ਹੋਈ ਆ ਸੰਗਤ ਜੀ, ਤੇ ਸਾਹਮਣੇ ਗੁਰਦੁਆਰਾ ਬੀੜ ਗੁਰੂ ਜੰਡ ਸਾਹਿਬ ਜੀ ਦਾ ਗੇਟ ਆ ਗਿਆ ਨਹਿਰ ਦੇ ਨਾਲ। ਇਹ ਜਿਹੜੀ ਆ ਨਹਿਰ ਰੋਪੜ ਤੋਂ ਆਉਂਦੀ ਆ ਜੀ, ਕੱਚੀ ਨਹਿਰ ਹੈ। ਤੇ ਇਹ ਇੱਧਰ ਦੋਰਾਹਾ ਸਮਰਾਲਾ ਉਧਰ ਨੂੰ ਜਾ ਰਿਹਾ ਪਾਣੀ, ਉਧਰ ਨੂੰ ਇਹ ਸੜਕ ਜਾਂਦੀ ਹੈ ਜੀ। ਚੱਲਦੇ ਹਾਂ ਆਪਾਂ ਅੱਗੇ, ਦਰਸ਼ਨ ਕਰਦੇ ਹਾਂ। ਜੇ ਆਪਾਂ ਗੇਟ ਲੰਘ ਆਏ ਆ ਤੇ ਇੱਥੋਂ ਕਰਵ ਜੀ ਆ, ਤੇ ਆ ਖੇਤ ਨੇ ਹਰੇ ਭਰੇ ਪੰਜਾਬ ਦੇ। ਤੇ ਆਹ ਦੇਖ, ਆਪਾਂ ਜਾ ਰਹੇ ਹਾਂ ਉੱਧਰ ਜੰਡ ਸਾਹਿਬ ਨੂੰ। ਇਹ ਰਸਤਾ ਦੇਖੋ ਕਿੰਨਾ ਸੋਹਣਾ, ਹਰਿਆਵਲ ਹੀ ਹਰਿਆਵਲ ਆ। ਸੰਗਤ ਜੀ, ਵਿਊ ਦੇਖੋ ਕਿੰਨਾ ਸੋਹਣਾ ਵਿਊ ਆ ਰਿਹਾ ਸੱਜੇ ਖੱਬੇ, ਬਹੁਤ ਸੋਹਣਾ ਲੱਗ ਰਿਹਾ ਜੀ। ਤੇ ਸਾਹਮਣੀ ਸਾਈਡ ਜਿਹੜੀ ਆ ਇੱਧਰ ਨਹਿਰ ਵਹਿ ਰਹੀ। ਆਪਾਂ ਅੱਗੇ ਆ ਗਏ ਕਾਫੀ, ਗੁਰਦੁਆਰਾ ਸਾਹਿਬ ਪਹੁੰਚ ਕੇ ਤੁਹਾਨੂੰ ਮਿਲਦੇ ਆ ਜੀ। ਪਹੁੰਚ ਗਏ ਜੀ ਗੁਰਦੁਆਰਾ ਬੀੜ ਗੁਰੂ ਜੰਡ ਸਾਹਿਬ ਪਾਤਸ਼ਾਹੀ ਦਸਵੀਂ ਜੀ। ਇਹ ਹੈ ਮੇਨ ਡਿਊਟੀ ਗੁਰਦੁਆਰਾ ਸਾਹਿਬ ਦੀ। ਚੱਲਦੇ ਹਾਂ ਆਪਾਂ ਅੰਦਰ, ਤੇ ਮੋਟਰਸਾਈਕਲ ਆਪਾਂ ਪਰਲੇ ਪਾਸੇ ਦੇ ਅੰਦਰ ਲਾ ਦਿੰਦੇ ਹਾਂ। ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਮੇਰੇ ਇਸ ਨਵੇਂ YouTube channel ਦੇ ਨਵੇਂ ਬਲੌਗ ਦੇ ਵਿੱਚ। ਅੱਜ ਦਾ ਬਲੌਗ ਹੈਗਾ, ਆਪਾਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਗੁਰਦੁਆਰਾ ਬੀੜ ਜੰਡ ਸਾਹਿਬ ਪਾਤਸ਼ਾਹੀ ਦਸਵੀਂ। ਆਪਾਂ ਵੈਸੇ ਦੇਖੋ ਗੁਰਦੁਆਰਾ ਬੀੜ ਗੁਰੂ ਜੰਡ ਸਾਹਿਬ ਜੀ ਦੇ ਪਾਤਸ਼ਾਹੀ ਦਸਵੀਂ ਦੇ ਡਿਊਟੀ ਤੇ ਪਹੁੰਚ ਗਏ ਹਾਂ। ਸਾਹਮਣੇ ਅੰਦਰ ਗੁਰਦੁਆਰਾ ਸਾਹਿਬ ਜ਼ੂਮ ਕਰਕੇ ਦਿਖਾ ਦੇਵਾਂ, ਦਰਸ਼ਨ ਕਰੋ। ਤੇ ਆਪਾਂ ਅੰਦਰ ਚੱਲਦੇ ਹਾਂ, ਤੇ ਨਾਲੇ ਆਪਾਂ ਪਹਿਲਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਇਤਿਹਾਸ ਦੇ ਤੁਹਾਨੂੰ ਜਾਣੂ ਕਰਾਵਾਂਗੇ, ਕੀ ਇਤਿਹਾਸ ਹੈਗਾ। ਜੁੜੇ ਰਹੋ ਮੇਰੇ ਨਾਲ। ਸੰਗਤ ਜੀ, ਗੁਰਦੁਆਰਾ ਬੀੜ ਗੁਰੂ ਜੰਡ ਸਾਹਿਬ ਪਾਤਸ਼ਾਹੀ ਦਸਵੀਂ ਜੀ ਦਾ ਜਿਹੜਾ ਇਤਿਹਾਸ ਆ, ਉਹ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਜੀ। ਤੇ ਜਿਹੜੇ ਮੇਰੇ ਵੀਰ ਭਾਈ ਨੇ ਕੋਈ ਪੌਜ਼ ਕਰਕੇ ਪੜ੍ਹਨਾ ਚਾਹੁੰਦਾ ਹੋਵੇ ਤਾਂ ਪੌਜ਼ ਕਰਕੇ ਵੀ ਪੜ੍ਹ ਸਕਦਾ ਹੈਗਾ। ਇਹ ਜਿਹੜਾ ਇਤਿਹਾਸ ਆ, ਪੰਜਾਬੀ ਔਰ ਇੰਗਲਿਸ਼ ਦੇ ਵਿੱਚ ਇੱਥੇ ਬੋਰਡ ਤੇ ਲਿਖਿਆ ਹੋਇਆ। ਬਿਕਰਮੀ ਸਤਾਰਾਂ ਸੌ ਇਕਾਹਠ ਈਸਵੀ, ਯਾਨੀ ਕਿ ਸਤਾਰਾਂ ਸੌ ਚਾਰ ਈਸਵੀ, ਸੱਤ ਪੋਹ ਦੀ ਰਾਤ ਮੁਗਲਾਂ ਨਾਲ ਯੁੱਧ ਕਰਨ ਉਪਰੰਤ ਕੱਚੀ ਗੜ੍ਹੀ ਸ੍ਰੀ ਚਮਕੌਰ ਸਾਹਿਬ ਤੋਂ ਪੰਜ ਪਿਆਰਿਆਂ ਦੇ ਹੁਕਮ ਨੂੰ ਪ੍ਰਵਾਨ ਕਰਦੇ ਹੋਏ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅੱਗੇ ਵੱਲ ਨੂੰ ਚਾਲੇ ਪਾਏ। ਫਿਰ ਇਸ ਸਥਾਨ ਤੇ, ਜੋ ਕਿ ਸ੍ਰੀ ਚਮਕੌਰ ਸਾਹਿਬ ਤੋਂ ਦੋ ਕੋਹ ਦੂਰ ਹੈ, ਇੱਥੇ ਗੁਰੂ ਜੀ ਨੇ ਇਸ ਜੰਡ ਦੇ ਦਰਖਤ ਹੇਠ ਆਰਾਮ ਕੀਤਾ। ਤਵਾਰੀਖ ਗੁਰੂ ਖਾਲਸਾ ਭਾਗ ਪਹਿਲਾ, ਪੰਨਾ ਇੱਕ ਹਜ਼ਾਰ ਤੇ ਅਠਾਰਾਂ, ਗੁਰੂ ਦਸ ਹਿੱਸਾ ਤੀਜਾ। ਇੱਥੇ ਗੁਰੂ ਸਾਹਿਬ ਜੀ ਨੇ ਅਲਫੂ ਤੇ ਗਾਮੂਨ ਨਾਂ ਦੇ ਮੁਖਬਰਾਂ ਨੂੰ ਸੋਧਿਆ ਸੀ ਅਤੇ ਅੱਠ ਪੋਹ ਦੀ ਰਾਤ ਨੂੰ ਗੁਰੂ ਸਾਹਿਬ ਜੀ ਨੇ ਝਾੜ ਸਾਹਿਬ ਵੱਲ ਨੂੰ ਚਾਲੇ ਪਾਤੇ। ਇਦੋਂ ਬਾਅਦ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਫਿਰ ਅੱਗੇ ਝਾੜ ਸਾਹਿਬ ਚਲੇ ਗਏ। ਉਹ ਵੀ ਮੈਂ ਤੁਹਾਨੂੰ ਅਗਲੀ ਵੀਡੀਓ ਵਿੱਚ ਝਾੜ ਸਾਹਿਬ ਜੀ ਦੇ ਦਰਸ਼ਨ ਕਰਾਉਂਗਾ। ਆਓ ਚੱਲਦੇ ਹਾਂ ਆਪਾਂ ਅੰਦਰ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ ਜੀ। ਗੁਰਦੁਆਰਾ ਸਾਹਿਬ ਦੀ ਪਾਰਕਿੰਗ ਜੰਡ ਸਾਹਿਬ ਬੀੜ ਦੇ ਅੰਦਰ ਆ ਗਏ। ਮੋਟਰਸਾਈਕਲ ਆਪਾਂ ਇੱਥੇ ਲਾ ਦਿੱਤਾ ਤੇ ਚੱਲਦੇ ਹਾਂ ਆਪਾਂ ਅੱਗੇ ਵੱਧਦੇ ਹਾਂ ਜੀ। ਤੇ ਆ ਸਾਹਮਣੇ ਆਪਾਂ ਤੁਹਾਨੂੰ ਦਿਖਾਈ ਸੀ ਡਿਊਟੀ ਤੇ ਆਪਾਂ ਪਾਰਕਿੰਗ ਵੱਲ ਦੀ ਆ ਗਏ ਆ। ਇਹ ਬੜੇ ਸੋਹਣੇ ਬਾਹਰ ਪਾਰਕ ਬਣੇ ਹੋਏ ਆ। ਫੁੱਲ ਨਾ ਤੋੜੋ, ਸਫਾਈ ਦਾ ਧਿਆਨ ਰੱਖੋ। ਤੇ ਸਾਹਮਣੇ ਧੰਨ ਧੰਨ ਨਿਸ਼ਾਨ ਸਾਹਿਬ ਜੀ ਝੂਲ ਰਹੇ ਨੇ। ਆਓ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ। ਜੰਡ ਦਾ ਦਰਖਤ ਵੀ ਦਿਖਾਵਾਂਗੇ, ਇੱਥੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆ ਕੇ ਆਰਾਮ ਕੀਤਾ ਸੀਗਾ। ਇਹ ਹੈ ਇਹਨਾਂ ਦੇ ਦਫ਼ਤਰ, ਜੋੜੇ ਘਰ ਤੇ ਦੇਗ ਘਰ। ਤੇ ਸਾਹਮਣੇ ਤੁਸੀਂ ਦੇਖ ਹੀ ਰਹੇ ਹੋ, ਬਹੁਤ ਸੋਹਣੇ ਗੁਰੂ ਘਰ ਬਣੇ ਹੋਏ ਨੇ। ਤੇ ਗੁਰਦੁਆਰਾ ਬੀੜ ਗੁਰੂ ਜੰਡ ਸਾਹਿਬ ਪਾਤਸ਼ਾਹੀ ਦਸਵੀਂ। ਸੋ ਕੁਛ ਜ਼ਰੂਰੀ ਬੇਨਤੀਆਂ ਲਿਖੀਆਂ ਹੋਈਆਂ ਨੇ। ਗੁਰਦੁਆਰਾ ਸਾਹਿਬ ਵਿਖੇ ਲੰਗਰ ਹਾਲ ਤੇ ਸਰੋਵਰ ਦੀ ਕਾਰ ਸੇਵਾ ਆਰੰਭ ਕੀਤੀ ਗਈ ਹੈ। ਸਮੂਹ ਸਾਧ ਸੰਗਤਾਂ ਸੰਗਤਾਂ ਨੂੰ ਬੇਨਤੀ ਹੈ, ਕਾਰ ਸੇਵਾ ਵਿੱਚ ਤਨ ਮਨ ਧਨ ਨਾਲ ਸੇਵਾ ਕਰਕੇ ਯੋਗਦਾਨ ਪਾਓ ਜੀ। ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲੇ, ਉਹਨਾਂ ਦੀਆਂ ਇੱਥੇ ਕਾਰ ਸੇਵਾਵਾਂ, ਬਾਬਾ ਬਚਨ ਸਿੰਘ ਜੀ ਦਿੱਲੀ ਵਾਲੇ, ਇਹਨਾਂ ਦੀਆਂ ਇੱਥੇ ਜਿਹੜੀਆਂ ਕਾਰ ਸੇਵਾਵਾਂ ਉਹ ਚੱਲ ਰਹੀਆਂ ਨੇ। ਤੇ ਇੱਧਰ ਵੀ ਇਤਿਹਾਸ ਗੁਰਦੁਆਰਾ ਸਾਹਿਬ ਦਾ ਲਿਖਿਆ ਹੋਇਆ, ਤੁਹਾਨੂੰ ਮੈਂ ਪੜ੍ਹਾ ਕੇ ਪੜ੍ਹ ਕੇ ਪਹਿਲਾਂ ਜਿਹੜਾ ਕਿ ਸੁਣਾ ਦਿੱਤਾ ਜੀ। ਚੱਲਦੇ ਹਾਂ ਆਪਾਂ ਹੱਥ ਧੋ ਕੇ ਅੰਦਰ। ਸਭ ਤੋਂ ਪਹਿਲਾਂ ਆਪਾਂ ਇੱਥੋਂ ਹੱਥ ਧੋ ਕੇ, ਚਰਨ ਧੋ ਕੇ ਫਿਰ ਅੰਦਰ ਚੱਲਦੇ ਹਾਂ ਜੀ। ਇਹ ਚਰਨ ਗੰਗਾ।
ਲਓ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ। ਸਭ ਤੋਂ ਪਹਿਲਾਂ ਆਪਾਂ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰਾਂਗੇ। ਗੁਰੂ ਦੇ ਨਿਸ਼ਾਨ ਸਾਹਿਬ ਝੂਲ ਰਹੇ ਨੇ। ਜੋ ਵੀ ਮੇਰਾ ਵੀਰ ਭਾਈ ਇਸ ਵੀਡੀਓ ਰਾਹੀਂ ਦਰਸ਼ਨ ਕਰ ਰਿਹਾ, ਉਹਦੀਆਂ ਮਨੋਕਾਮਨਾ ਪੂਰੀਆਂ ਹੋਣ ਜੀ, ਉਹਨਾਂ ਦੇ ਕੰਮ ਕਾਰਾਂ ਦੀ ਦਿਨ ਦੁੱਗਣੀ ਰਾਤ ਚੌਗੁਣੀ ਹੋਵੇ। ਤੇ ਚੱਲਦੇ ਹਾਂ ਗੁਰਦੁਆਰਾ ਸਾਹਿਬ। ਹੈ ਅੱਜ ਦਾ ਮੁੱਖ ਵਾਕ ਗੁਰਦੁਆਰਾ ਬੀੜ ਜੰਡ ਸਾਹਿਬ ਜੀ ਦਾ, ਧਨਾਸਰੀ ਮਹੱਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਿਤਪਾਲਕ ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲੇ, ਹਮ ਬਾਰਕ ਤੁਮਰੇ ਧਾਰੇ। ਇਹ ਸੀ ਇੱਥੇ ਦਾ ਅੱਜ ਦਾ ਜਿਹੜਾ ਦੇ ਮੁੱਖ ਵਾਕ। ਚੱਲਦੇ ਆਪਾਂ ਅੰਦਰ। ਇਹ ਗੁਰਦੁਆਰਾ ਸਾਹਿਬ ਦੀ ਐਂਟਰੈਂਸ ਤੇ ਆਪਾਂ ਇਧਰੋਂ ਆਏ ਸੀ, ਨਿਸ਼ਾਨ ਸਾਹਿਬ ਦਾ ਦਰਸ਼ਨ ਕਰ ਲਏ। ਚੱਲਦੇ ਹਾਂ ਆਪਾਂ ਅੰਦਰ ਜੀ। ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ। ਦਰਸ਼ਨ ਕਰੋ ਗੁਰਦੁਆਰਾ ਜੰਡ ਸਾਹਿਬ, ਪਾਤਸ਼ਾਹੀ ਦਸਵੀਂ ਜੀ। ਮੱਥਾ ਟੇਕਾਂਗੇ ਤੇ ਬਹੁਤ ਸੋਹਣੇ ਗੁਰਦੁਆਰਾ ਸਾਹਿਬ ਦਰਸ਼ਨ ਹੋ ਗਏ ਆ। ਬਹੁਤ ਸੋਹਣੇ ਸੁੰਦਰ ਰੁਮਾਲਿਆਂ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ। ਏਸੀ ਚੱਲ ਰਿਹਾ, ਬਹੁਤ ਸੋਹਣਾ ਗੁਰੂ ਘਰ ਜਿਹੜੇ ਬਣੇ ਹੋਏ ਨੇ। ਇੱਧਰ ਤੇ ਵੀ ਆਪਾਂ ਦਰਸ਼ਨ ਕਰਾਂਗੇ ਤੇ ਸ਼ਾਸਤਰਾਂ ਦੇ ਦਰਸ਼ਨ ਕਰੋ ਜੀ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸ਼ਸਤਰ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜੀ ਦੇ ਦਰਸ਼ਨ, ਨਾਲ ਹੀ ਜੋਤ ਸਾਹਿਬ ਦਾ ਪ੍ਰਦਰਸ਼ਨ ਕਰਾਂਗੇ। ਵਾਹਿਗੁਰੂ ਜੀ ਵਾਹਿਗੁਰੂ। ਤੇ ਬਿਲਕੁਲ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਿੱਛੇ ਖੜੇ ਹਾਂ ਜੀ, ਨਮਸਕਾਰ ਕਰ ਰਹੇ ਹਾਂ। ਜੋ ਵੀ ਮੇਰੀ ਇਸ ਵੀਡੀਓ ਰਾਹੀਂ ਇਸ ਗੁਰਦੁਆਰਾ ਜੰਡ ਸਾਹਿਬ ਜੀ ਦੇ ਦਰਸ਼ਨ ਕਰ ਰਿਹਾ, ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੋਣ। ਨਗਾਰਾ ਸਾਹਿਬ ਦੇ ਦਰਸ਼ਨ ਕਰ ਲਓ। ਤੇ ਇੱਧਰ ਗੁਟਕਾ ਸਾਹਿਬ ਜੀ ਅਲਮਾਰੀ 'ਚ ਬੜੇ ਸੋਹਣੇ ਤਰੀਕੇ ਦੇ ਨਾਲ ਰੱਖੇ ਹੋਏ ਨੇ ਤੇ ਹੈ ਤੁਸੀਂ ਦੇਖ ਹੀ ਰਹੇ ਹੋ। ਆਓ ਚੱਲਦੇ ਹਾਂ ਬਾਹਰ। ਸੰਗਤ ਜੀ, ਇਹ ਜੰਡ ਸਾਹਿਬ ਆ ਜਿੱਥੇ ਧੰਨ ਧੰਨ ਸ੍ਰੀ ਗੁਰੂ ਬਾਜਾਂ ਵਾਲੇ ਕਲਗੀਆਂ ਵਾਲੇ ਇੱਥੇ ਆ ਕੇ, ਜਿਵੇਂ ਤੁਹਾਨੂੰ ਮੈਂ ਇਤਿਹਾਸ ਸੁਣਾਇਆ ਸੀਗਾ, ਇੱਥੇ ਆ ਕੇ ਠਹਿਰੇ ਸਨ। ਇਹ ਹੈ ਉਹ ਜੰਡ ਸਾਹਿਬ ਦਾ ਦਰਖਤ। ਨਮਸਕਾਰ ਕਰਦੇ ਹਾਂ ਤੇ ਬੜਾ ਸੋਹਣਾ ਦੇਖੋ, ਇਹਨੂੰ ਸਪੋਰਟਾਂ ਲਾ ਲਾ ਕੇ ਨਾ, ਦੇਖੋ ਬਿਰਧ ਹੋ ਗਿਆ ਕਾਫੀ। ਆਹ ਦੇਖੋ, ਕਾਫੀ ਬਿਰਧ ਹੋਇਆ ਜੀ ਜੰਡ ਸਾਹਿਬ ਦਾ, ਪਰ ਫਿਰ ਵੀ ਹਰਾ ਹੈਗਾ, ਸਪੋਰਟਾਂ ਨਾਲ ਸਾਂਭਿਆ ਹੋਇਆ ਹੈਗਾ ਬਿਲਕੁਲ। ਬਿਲਕੁਲ ਸਾਹਮਣੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਪਾਠ ਚੱਲ ਰਹੇ ਨੇ। ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ।
ਸੰਗਤ ਤੇ ਦੇਖ ਸਕਦੇ ਕਿੰਨਾ ਹਰਾ ਭਰਾ ਜਿਹੜਾ ਇਹ ਜੰਡ ਦਾ ਦਰਖਤ ਆ। ਨਮਸਕਾਰ ਕਰਦੇ ਹਾਂ ਜੀ। ਤੇ ਸੰਗਤੋਂ ਦੇਖੋ ਦਰਸ਼ਨ, ਤੁਸੀਂ ਆਪ ਵੀ ਆਓ ਤੇ ਬੱਚਿਆਂ ਨੂੰ ਵੀ ਲਿਆਓ ਤੇ ਇੱਥੇ ਦਰਸ਼ਨ ਕਰਕੇ ਜਾਓ। ਬਿਲਕੁਲ ਜੰਡ ਸਾਹਿਬ ਗੁਰਦੁਆਰਾ ਜਿਹੜਾ ਨਹਿਰ ਦੇ ਨਾਲ ਆ, ਪਾਤਸ਼ਾਹੀ ਦਸਵੀਂ ਜੀ ਦਾ, ਇਹ ਬਿਲਕੁਲ ਦਰਬਾਰ ਸਾਹਿਬ ਦੇ ਪਿੱਛੇ ਜੰਡ ਦਾ ਜੰਡ ਸਾਹਿਬ ਦਾ ਜਿਹੜਾ ਦਰਖਤ ਆ, ਜਿੱਥੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆ ਕੇ ਠਹਿਰੇ ਸਨ, ਉਹਨਾਂ ਨੇ ਆਰਾਮ ਕੀਤਾ ਸੀ, ਇਹ ਉਹ ਦਰਖਤ ਆ ਜੀ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਇੱਧਰ ਹੈ ਲੰਗਰ ਹਾਲ, ਕਾਫੀ ਆ ਦੇਖੋ ਇੱਧਰ ਬਾਹਰ ਭਾਂਡੇ ਭੁੰਡੇ ਪਏ ਆ ਕਾਫੀ। ਇੱਧਰ ਸਾਹਮਣੇ ਲੰਗਰ ਹਾਲ ਆ, ਚੱਲਦੇ ਆ ਆਪਾਂ ਲੰਗਰ ਛਕਾਂਗੇ। ਨਾਲੇ ਬਹੁਤ ਸਾਫ ਸਫਾਈ ਰੱਖੀ ਗਈ ਹੈਗੀ ਆ। ਇੱਧਰ ਭਾਂਡੇ ਜਿਹੜੇ ਧੋਤੇ ਜਾਂਦੇ ਨੇ। ਖਾਲਸਾ ਵਾਹਿਗੁਰੂ ਫਤਿਹ ਜੀ। ਇੱਧਰ ਬਾਬਾ ਜੀ ਲੰਗਰ ਦੇ ਇੰਚਾਰਜ। ਆ ਦੇਖੋ ਲੱਕੜਾਂ ਪਈਆਂ, ਲੱਕੜਾਂ ਤੇ ਇੱਥੇ ਜਿਹੜਾ ਲੰਗਰ ਬੜੇ ਸਾਫ ਸੁਥਰੇ ਢੰਗ ਨਾਲ ਬਣਦਾ ਜੀ। ਤੇ ਇੱਧਰ ਬਰਤਨ ਧੋਣ ਦਾ ਖਾਸ ਪ੍ਰਬੰਧ ਆ। ਚੱਲਦੇ ਆ ਜੀ ਆਪਾਂ ਲੰਗਰ ਛਕਾਂਗੇ ਅੰਦਰ। ਤੇ ਆ ਸਾਹਮਣੇ ਆਪਾਂ ਗੁਰਦੁਆਰਾ ਸਾਹਿਬ, ਸਾਰੇ ਲਾਂਗਰੀ ਸਿੰਘ ਨੇ, ਸੇਵਾਦਾਰ ਨੇ, ਸਾਰੇ ਬੈਠੇ ਨੇ। ਚਲੋ ਬਹੁਤ ਬਾਬੇ ਦੀ ਛਤਰ ਛਾਇਆ ਥੱਲੇ ਸੇਵਾ ਕਰਦੇ ਨੇ। ਬੜੇ ਸਾਫ ਸੁਥਰੇ ਢੰਗ ਨਾਲ ਜਿਹੜਾ ਇੱਥੇ ਲੰਗਰ ਉਹ ਪਰੋਸਿਆ ਜਾਂਦਾ ਹੈਗਾ। ਤੁਸੀਂ ਦੇਖ ਸਕਦੇ ਹੋ ਸਾਰਾ ਢੱਕ ਕੇ ਰੱਖਿਆ ਹੋਇਆ। ਆਹ ਦੇਖੋ ਕੇਤਲੀਆਂ ਵੀ ਢੱਕ ਕੇ ਜਿਹੜੀਆਂ ਰੱਖੀਆਂ ਗਈਆਂ ਹੈਗੀਆਂ। ਆਪਾਂ ਛਕਦੇ ਆ ਲੰਗਰ, ਚੱਲਦੇ ਹਾਂ ਅੰਦਰ। ਦੇਖੋ ਅਹ ਖਾਲਸਾ ਜੀ, ਦੇਖੋ ਸੰਗਤ ਜੀ, ਆ ਦੇਖੋ ਲੰਗਰ ਜਿਵੇਂ ਢੱਕ ਕੇ, ਆ ਦੇਖੋ ਪ੍ਰਸ਼ਾਦੇ ਰੱਖੇ ਹੋਏ ਆ ਬੜੇ ਸਾਫ ਸੁਥਰੇ। ਇਹਨਾਂ ਦੀ ਮਿਹਨਤ ਆ ਸਿੰਘ ਸਾਹਿਬ ਦੀ। ਆ ਦੇਖੋ ਅਚਾਰ ਹੈਗਾ, ਪ੍ਰਸ਼ਾਦੇ ਹੈਗੇ ਆ। ਲਓ ਜੀ, ਲੰਗਰ ਆ ਗਿਆ ਆਪਣਾ, ਨਾਲ ਕੋਫਤਿਆਂ ਦੀ ਸਬਜ਼ੀ, ਲੱਸੀ ਤੇ ਪ੍ਰਸ਼ਾਦੇ। ਤੇ ਸਾਹਮਣੇ ਬਾ- ਸਿੰਘ ਸਾਹਿਬ ਵੀ ਲੰਗਰ ਛਕ ਰਹੇ ਆ। ਗੁਰੂ ਜੀ ਨੂੰ ਜਾਂਦੇ ਦੇਖ ਕੇ ਰੌਲਾ ਪਾਉਂਦੇ ਹੋਏ ਪਿੰਡ ਕੀੜੀ ਅਫਗਾਨਾ ਦੇ ਅਲਫੂ ਤੇ ਗਾਮੂ, ਆਪ ਉਹਨਾਂ ਦੀ ਫੋਟੋ ਆ ਜੀ ਉੱਤੇ, ਗਾਮੂ ਤੇ ਅਲਫੂ ਤੇ ਗਾਮੂ ਦੇਖ ਸਕਦੇ ਹੋ ਜੀ ਫੋਟੋ। ਲਓ ਜੀ, ਲੰਗਰ ਆਪਾਂ ਛਕ ਕੇ ਚੱਲਦੇ ਆਂ। ਸੋ ਆਪਾਂ ਜਿਹੜਾ ਲੰਗਰ ਛਕ ਲਿਆ, ਵੀਰਾਂ ਹੁਣਾਂ ਨੇ ਛਕਾਇਆ, ਬਹੁਤ ਗੁਰੂ ਦਾ ਲੰਗਰ ਬਹੁਤ ਵਧੀਆ, ਲੱਸੀ ਪੀ ਲਈ ਆ। ਚੱਲਦੇ ਆਂ ਜੀ ਆਪਾਂ ਦੁਬਾਰਾ ਤੋਂ ਬਾਹਰਲੇ ਪਾਸੇ ਨੂੰ। ਇਹ ਹੈ ਆਪਾਂ ਲੰਗਰ ਹਾਲ ਤੋਂ ਨਿਕਲੇ ਆ ਤੇ ਸਾਹਮਣੇ ਨਾਲ ਜਿਹੜੀਆਂ ਸਰਾਵਾਂ ਵੀ ਬਣੀਆਂ ਹੋਈਆਂ ਨੇ। ਬੱਚਾ ਪਾਰਟੀ ਕੈਸੇ ਹੋ? ਠੀਕ ਹੋ? ਮੱਥਾ ਟੇਕ ਲਿਆ? ਚੱਲਦੇ ਹਾਂ ਜੀ ਆਪਾਂ ਬਾਹਰੋਂ ਬਾਹਰ। ਜੰਡ ਸਾਹਿਬ ਦੇ ਦਰਸ਼ਨ ਦੁਬਾਰਾ ਤੋਂ ਕਰ ਲਓ ਸੰਗਤ ਜੀ, ਤੇ ਵੀਡੀਓ ਪੂਰੀ ਜ਼ਰੂਰ ਦੇਖਿਆ ਕਰੋ। ਤੇ ਆਪਾਂ ਇਧਰੋਂ ਦੀ ਹੁਣ ਬਾਹਰ ਚੱਲਾਂਗੇ। ਸਾਹਮਣੇ ਦੁਬਾਰਾ ਤੋਂ ਨਿਸ਼ਾਨ ਸਾਹਿਬ ਝੂਲ ਰਹੇ ਆ, ਦਰਸ਼ਨ ਕਰ ਲਓ। ਧੰਨ ਧੰਨ ਸੱਚੇ ਪਾਤਸ਼ਾਹ, ਸਭ ਦਾ ਭਲਾ ਕਰਿਓ। ਲਓ ਜੀ, ਬਾਹਰ ਆ ਗਏ ਆਪਾਂ ਜੰਡ ਸਾਹਿਬ ਦਰਸ਼ਨ ਕਰਕੇ। ਤੇ ਇਹ ਹੈ ਮੇਨ ਐਂਟਰੈਂਸ।
ਲੋ, ਦਰਸ਼ਨ ਕੀਤੇ ਤੇ ਜਿਹੜੀ ਮੇਰੀ ਵੀਡੀਓ ਇਹਨੂੰ ਜਿਹੜਾ ਸ਼ੇਅਰ ਜ਼ਰੂਰ ਕਰ ਦਿਆ ਕਰੋ ਸੰਗਤ ਜੀ, ਤਾਂ ਜੋ ਹੋਰਨਾਂ ਤੱਕ ਵੀ ਪਹੁੰਚੇ, ਤਾਂ ਜੋ ਤੁਸੀਂ ਇੱਥੇ ਦਰਸ਼ਨ ਜਿਹੜੇ ਆ ਦਿਦਾਰੇ ਕਰ ਸਕੋ। ਇਹਦੇ ਨਾਲ ਇਹ ਵੀਡੀਓ ਨੂੰ ਇੱਥੇ ਆਪਾਂ ਸਮਾਪਤ ਕਰਦੇ ਹਾਂ। ਤੇ ਇਸੇ ਗੁਰਦੁਆਰਾ ਬੀੜ ਜੰਡ ਸਾਹਿਬ ਪਾਤਸ਼ਾਹੀ ਦਸਵੀਂ ਜੀ ਦੇ ਤੁਸੀਂ ਦਰਸ਼ਨ ਕੀਤੇ। ਤੇ ਸੰਗਤ ਜੀ, ਇੱਥੇ ਆਇਆ ਕਰੋ, ਦਰਸ਼ਨ ਦੀਦਾਰ ਜਿਹੜੇ ਕਰਕੇ ਜਾਣਾ ਜੀ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।